ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਸਿੱਖਦੇ ਰਹਿਣਾ ਚਾਹੀਦਾ ਹੈ। ਆਪ ਤੋਂ ਛੋਟਾ ਬੜੇ ਗੁਣ ਦੱਸ ਜਾਂਦਾ ਹੁੰਦਾ ਹੈ, ਆਪ ਤੋਂ ਛੋਟੇ ਬਹੁਤ ਕਦੇ ਗੁਣ ਦੱਸ ਜਾਂਦੇ ਆ। ਇਹਦਾ ਬਾਲਮ ਨਾਮ ਹੈ, ਇਹਦਾ ਰੁਕੋਰਸੀ ਪਿੰਡ ਹੈ। ਘਾਂਗੇ ਵਾਲੇ ਭਾਊ ਦੇ ਨਾਲ ਟੱਕਰ ਹੋ ਗਈ। ਇੱਕ ਪਾਸੇ ਗੁਰਨਾਮ ਗਾਮੇ ਦਾ ਪੁੱਤ ਬਾਲਮ ਤੇ ਦੂਜੇ ਪਾਸੇ ਘਾਂਗੇ ਵਾਲਾ ਭਾਊ ਰਾਜੂ ਹੈ। ਪੁਆਇੰਟ ਭਾਦੀ ਦੇ ਖਾਤੇ ਦੇ ਵਿੱਚ ਜਾ ਜੁੜਿਆ ਹੈ। ਇਹਦਾ ਨਾਂ ਕਹਿੰਦੇ ਬਿੰਦੂ ਹੈ, ਇਹਦਾ ਸਵਾਹ ਵਾਲੀ ਬਾਂਹ ਪਿੰਡ ਹੈ। ਇੱਕ ਪਾਸੇ ਮਲੰਗੀ ਪਰਿਵਾਰ ਦੇ ਵਿੱਚੋਂ ਆਉਂਦਾ ਹੈ, ਰਾਏ ਸਿੱਖ ਬਰਾਦਰੀ ਦੇ ਨਾਲ ਆਹ ਸੰਬੰਧ ਰੱਖਦਾ ਹੈ, ਰਾਏ ਸਿੱਖ ਬਰਾਦਰੀ ਦੇ ਨਾਲ ਸੰਬੰਧ ਰੱਖਦਾ ਹੈ। ਸਵਾਹ ਵਾਲੀ ਬਾਂਹ ਦਾ ਬਿੰਦੂ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਆਇਆ। ਪੇਨ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿਓ।
ਇਹ ਰਮਨ ਭਗਤੇ ਵਾਲਾ, ਰਮਨ ਭਗਤੇ ਵਾਲਾ ਕਹਿੰਦੇ ਜ਼ਿਲ੍ਹੇ ਬਠਿੰਡੇ ਤੋਂ ਆਇਆ ਹੈ ਕਿ ਹੈ ਫਕਰਾਂ ਦੀ ਕਿਰਪਾ ਨਹੀਂ ਪਿੰਡ ਭਗਤੇ ਵਾਲੇ ਤੇ, ਪੁੱਤ ਬਗਾਨਾ ਲੈ ਜਾਂਦਾ ਏ ਖਿੱਚ ਕੇ ਪਾਲੇ ਤੇ, ਪੁੱਤ ਬਗਾਨਾ ਲੈ ਜਾਂਦਾ ਏ ਖਿੱਚ ਕੇ ਪਾਲੇ ਤੇ। ਇੱਕ ਸਾਈਡ ਕਹਿੰਦੇ ਨੌਜਵਾਨ ਗੱਭਰੂ ਧੂੜਕੋਟ ਸੀ ਦੇ ਹੈ, ਗੁਲਾਬੋ ਖਾਨ ਪੁੱਜਿਆ ਹੋਇਆ ਹੈ। ਇੱਕ ਸਾਈਡ ਕਹਿੰਦੇ ਘਾਂਗੇ ਪਿੰਡ ਦੀ ਟੀਮ। ਇਸ ਵੇਲੇ ਵੱਡਾ ਮੈਚ ਖੇਡ ਮੈਦਾਨ ਦੇ ਵਿੱਚ ਇਹ ਹੈ ਗੁਲਾਬੋ ਖਾਨ ਤੋਂਬੜ ਭਰਨ ਵਾਲਾ ਮੇਰੇ ਵੀਰੋ, ਐਨ ਸਿਰੇ ਦਾ ਮੁਕਾਬਲਾ ਹੈ। ਲੈ ਵੀ ਰਾਜੂ ਭਾਊ ਘਾਂਗੇ ਵਾਲਿਆ, ਆਓ ਇਸ ਵੇਲੇ ਮੁਕਾਬਲਾ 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 ਇਹ ਹੈ ਰਾਜੂ ਭਾਊ ਘਾਂਗੇ ਦਾ। ਯਾਮਾ ਮੋਟਰਸਾਈਕਲ ਦੇ ਕੇ ਮਾਨਿਆ ਸਨਮਾਨਿਆ ਗਏ। ਇੱਕ ਵਾਰੀ ਤਾੜੀਆਂ ਜ਼ੋਰਦਾਰ।
ਇੱਕ ਯਾਮੇ ਨੂੰ, ਇੱਕ ਯਾਮੇ ਨੂੰ, ਇੱਕ ਯਾਮੇ ਨੂੰ ਨਾ ਰੋਜ਼ ਯਾਮੇ ਦੀਆਂ ਲਾਈਨਾਂ ਵੇਖੀ ਲੱਗਦੀਆਂ, ਮੋਟਰਸਾਈਕਲਾਂ ਦੇ ਭਵੱਕੜ ਵੇਖੀ ਨਿਕਲਦੇ। ਰਾਜੂ ਜੇ ਏਦਾਂ ਹੀ ਚੱਲੀ ਗਿਆ ਨਾ ਤੇ ਦੁਨੀਆ ਨੂੰ ਦੱਸਣਾ ਨਹੀਂ ਪੈਂਦਾ। ਆ ਕਹਿੰਦੇ ਪਿੱਪਲ ਭਲਵਾਨ ਦਾ ਪੁੱਤ ਹੈ ਇਹ, ਮਹਿਕ ਪੱਤੜਾ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਬਾਈ ਕਹਿੰਦਾ ਵੀ ਮਹਿਕ ਦਾ ਨਾਂ ਜ਼ਰੂਰ ਬੋਲਦੀ, ਪਰ ਮੈਂ ਦੱਸ ਦਿਆਂ ਵੀ ਇਹਦੇ ਪਾਪੇ ਨੇ ਭਲਵਾਨੀ ਬਹੁਤ ਤਕੜੀ ਖੇਡੀ ਹੈ। ਇਹ ਪਿੱਪਲ ਭਲਵਾਨ ਦਾ ਪੁੱਤ ਹੈ, ਪੱਤੜ ਪਿੰਡ ਦਾ ਮਹਿਕ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚੋਂ ਇੱਕ ਦਾ ਤਖਤੂਪੁਰਾ ਪਿੰਡ, ਇਹ ਲਵੀ ਕੈਨੇਡਾ ਜਾ ਵਸਿਆ ਹੈ। ਉਰਲੀ ਕੰਨੀ ਤੇ ਭਗਤੇ ਭਾਈ ਵਾਲਾ ਰਮਣਾ ਹੈ, ਇਹ ਵੀ ਪੀਕ ਤੇ ਆਏ ਆ ਤਖਤੂਪੁਰੇ ਵਾਲਾ, ਤਖਤੂਪੁਰੇ ਵਾਲਾ। ਪਰ ਕਹਿੰਦੇ ਸਿੱਧ ਦੀ ਘੋੜੀ ਵਾਂਗੂ ਰੋਹੀ ਬੀਆਬਾਨ ਦੇ ਵਿੱਚ ਚੁੱਗੀਆਂ ਭਰਦੇ ਮਿਰਗ ਵਾਂਗੂ ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ। ਇਹ ਮਹਿਕ ਪੱਤਲਾਂ ਵਾਲਾ। ਬਾਲਮ ਦੀ ਰੇਡ ਆ ਗਈ ਰੱਖਿਆ।
ਲਓ ਇਸ ਵੇਲੇ ਬਾਲਮ ਧੂਲ ਕੋਟੀਆ ਮੇਰੇ ਵੀਰੋ ਰੇਡ ਪਾ ਰਿਹਾ ਹੈ। ਸਿਰੇ ਦਾ ਮੇਲਾ ਹੈ। ਅੱਜ ਖੁਰਜ ਪਿੰਡ ਦਾ ਰਾਜੂ ਭਾਊ ਲਾਊ ਸਿਰਾ, ਲਾਊ ਸਿਰਾ, ਲਾਊ ਸਿਰਾ ਕਹਿੰਦੇ ਖੁਰਜਾਂ ਦੇ ਵਿੱਚ, ਪਰ ਧੂਲ ਕੋਟੀਆ ਬਾਲਮ ਬਾਲਮ ਬਾਲਮ
ਇਹ ਬਿਨਾਂ ਢੋਲ ਤੋਂ ਭੰਗੜਾ ਪਵਾ ਗਿਆ ਬਾਲਮ ਵੀ ਕਹਿੰਦੇ ਬਿਨਾਂ ਢੋਲ ਤੋਂ ਭੰਗੜਾ ਪਵਾ ਗਿਆ। ਉਧਰ ਰੇਸ਼ਮ ਸੈਕਟਰੀ ਹੋਰੀ ਨਾਲ ਕਹਿੰਦੇ ਜਗਨਾਮ ਸਰਪੰਚ, ਉਹ ਮੁੰਡਾ ਬਰਾੜਾਂ ਦਾ ਹੈ ਤੇ ਪਿੰਡ ਨੇ ਬਾਗਡੋਰ ਸਰਬਸੰਮਤੀ ਦੇ ਨਾਲ ਦਿੱਤੀ ਹੈ, ਸਰਬਸੰਮਤੀ ਦੇ ਨਾਲ ਸੰਭਾਲੀ ਹੈ। ਆਓ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਰੇਡਰ ਵਧਿਆ ਹੋਇਆ। ਇਹ ਸਵਾਹ ਵਾਲੀ ਬਾਂਹ ਕਹਿੰਦੇ ਛੱਦੇ ਦਾ ਛੋਟਾ ਭਾਈ ਆ, ਕਬੱਡੀ ਪਾਉਂਦਾ ਮਲੰਗੀ ਪਰਿਵਾਰ ਦੇ ਵਿੱਚੋਂ। ਇਹ ਬਿੰਦੂ ਆਏ ਤੇ ਤਖਤੂਪੁਰ ਵਾਲੇ ਨੇ, ਆਓ ਬਿੰਦੂ ਟੰਗ ਲਿਆ, ਟੰਗ ਲਿਆ, ਟੰਗ ਲਿਆ, ਆਓ ਟੰਗਤਾ, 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 ਟੰਗਤਾ ਦੁੱਧ ਵਾਲੀ ਬਾਲਟੀ ਵਾਂਗੂ। ਆਓ ਟੰਗਤਾ ਜਿਵੇਂ ਸਿਆਣੀ ਬੁੜੀ ਮੱਝ ਚੋ ਕੇ ਬਾਲਟੀ ਕਿੱਲੇ ਤੇ ਟੰਗ ਦਿੰਦੀ ਹੈ ਨਾ, ਤੇ ਐਦਾਂ ਟੰਗਤਾ।
ਲਓ ਤਖਤੂਪੁਰੇ ਵਾਲਾ ਸਿਰਾ ਲਾ ਗਿਆ ਕਿ ਉੱਚਾ ਲੰਮਾ ਕੱਦ ਯਾਰੋ, ਜਾਫੀ ਹੈ ਕਮਾਲ ਦਾ, ਵੱਡੇ ਵੱਡੇ ਰੇਡਰਾਂ ਨੂੰ ਅੱਗੋਂ ਹੈ ਸੰਭਾਲਦਾ, ਵੱਡੇ ਵੱਡੇ ਰੇਡਰਾਂ ਨੂੰ ਅੱਗੋਂ ਹੈ ਸੰਭਾਲਦਾ। ਇਹ ਤਖਤੂਪੁਰਾ ਪਿੰਡ ਹੈ ਲਵੀ ਦਾ, ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ। ਗੁਲਾਬੋ ਖਾਨ ਕਿ ਜਿਸਮ ਮਚਾਉਣਾ ਪੈਂਦਾ ਵਿੱਚ ਜੱਗ ਦੇ, ਤਾਂ ਜਾ ਕੇ ਚਰਚੇ ਨੇ ਹੁੰਦੇ ਜੱਗ ਤੇ। ਰੰਗ ਦੇਖਿਆ ਜਾਂਦਾ ਨਹੀਂ ਗੋਰਾ ਤੇ ਕਾਲਾ, ਨਾਮ ਜੱਗ ਤੇ।
ਆਓ ਨਾ ਜੱਗ ਤੇ ਬਣਾਉਣਾ ਨਹੀਂ ਸੁਖਾਲਾ। ਰਾਜੂ ਭਾਊ ਦੇ ਤਿੰਨ ਜੱਫੇ, ਸਾਡਾ ਜਿੰਦਾ ਹਰਜਿੰਦਰ ਗਿੱਲ ਤੇ ਜੱਸਾ ਗਿੱਲ, ਉਹਨਾਂ ਵੱਲੋਂ 3100 ਰੁਪਏ ਦੇ ਹੋਣਗੇ। ਰਾਜੂ ਭਾਊ ਦੇ ਤਿੰਨ ਜੱਫੇ 3100 ਰੁਪਏ ਦੇ ਹੋਣਗੇ। ਲੈ ਵੀ ਸਾਊਂਡ ਵਾਲਿਆ, ਜਿੱਥੇ ਪਹਿਲਾਂ ਟਿਕਿਆ ਸੀ ਨਾ ਉੱਥੇ ਟਿਕਾਈ ਰੱਖ, ਜਿੱਥੇ ਪਹਿਲਾਂ ਟਿਕਿਆ ਸੀ ਜਾਂ ਇਹਦੇ ਸੈੱਲ ਚੇਂਜ ਕਰਕੇ ਜਾ। ਆਓ ਕਬੱਡੀ ਪਾਉਣ ਦੇ ਲਈ ਮਾਇਕ ਪੱਤਣਾ ਵਾਲਾ, ਇਹ ਪਿੱਪਲ ਭਲਵਾਨ ਦਾ ਪੁੱਤ ਕਬੱਡੀ ਪਾ ਕੇ ਅੰਕ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਕੇ।
ਲਓ ਜੋੜਦਾ ਹੋਇਆ ਬਾਲਮ ਗੜੀ ਹੈ, ਬਾਲਮ ਕਹਿੰਦੇ ਧੂੜ ਕੋਟੀਆ ਰੇਡ ਪਾ ਰਿਹਾ। ਲੈ ਵੀ ਜੱਸੀ ਮਾਨ, ਅੱਜ ਚਰਚੇ ਤੇਰੇ ਹੁੰਦੇ ਐ। ਕਹਿੰਦੇ ਖੁਰਜ ਪਿੰਡ ਦਾ ਦੁਨੀਆ ਦਾ ਪ੍ਰਸਿੱਧ ਮੰਚ ਸੰਚਾਲਕ ਹੈ, ਇਹ ਵੀ ਮਾਨ ਹੈ। ਕਹਿੰਦੇ ਆਉਣ ਵਾਲੀਆਂ ਫਿਲਮਾਂ ਦੇ ਵਿੱਚ ਵੀ ਜ਼ਿਕਰ ਜੱਸੀ ਮਾਨ ਦਾ ਹੋਣਾ ਹੈ। ਪੰਜਾਬੀ ਫਿਲਮਾਂ ਦੇ ਵਿੱਚ ਮੇਰੇ ਵੀਰੋ ਮਾਨ ਹੈ। ਜੱਸੀ ਮਾਨ ਪ੍ਰਸਿੱਧ ਮੰਚ ਸੰਚਾਲਕ ਹੈ, ਭਰਾ ਨੇ ਉਹਨੇ ਵੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਖਾੜੇ ਦੇ ਵਿੱਚ ਨਿਭਾਈਆਂ ਨੇ। ਵਾਹਿਗੁਰੂ ਉਸ ਭਰਾ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਉਧਰ ਕਹਿੰਦੇ ਜੱਸਾ ਗਿੱਲ ਬੈਠਾ ਆਸਟ੍ਰੇਲੀਆ ਦੇ ਵਿੱਚ, ਹਰਜਿੰਦਰ ਸਿੰਘ ਗਿੱਲ ਆ ਜਿੰਦਾ ਬੈਠਾ ਆਸਟ੍ਰੇਲੀਆ ਦੇ ਵਿੱਚ। ਉਹ ਭਰਾਵਾਂ ਦੇ ਵੱਲੋਂ ਰਾਜੂ ਭਾਊ ਦੇ ਤਿੰਨ ਜੱਫੇ 3100 ਦੇ ਤੇ ਨਾਲ ਉਹ ਅਮਰੀਕ ਦੇ ਵੀ ਤਿੰਨ ਜੱਫੇ 3100 ਦੇ। ਆਹ ਦੋ ਜਾਫੀਆਂ ਦੇ ਤਿੰਨ ਤਿੰਨ ਜੱਫੇ 3100 ਦੇ।
ਲਓ 3100 ਦੇ
ਆਸਟ੍ਰੇਲੀਆ ਦੇ ਵਿੱਚ ਬੈਠਾ ਭਰਾ ਹਰਜਿੰਦਰ ਸਿੰਘ ਜਿੰਦਾ ਤੇ ਨਾਲ ਜੱਸਾ ਗਿੱਲ, ਇਹਨਾਂ ਭਰਾਵਾਂ ਦੇ ਵੱਲੋਂ 31 3100 ਦੇ ਹੋਣੇ ਆ ਤਿੰਨ ਤਿੰਨ ਜੱਫੇ।
3100 ਦੇ ਹੋਣੇ ਐ। ਸੁਖਮੰਦਰ ਸਿੰਘ ਜੀ ਗਿੱਲ ਹੋਰਾਂ ਨੂੰ, ਵੀਰ ਸਿੰਘ ਗਿੱਲ ਹੋਰਾਂ ਨੂੰ ਤੇ ਹਾਕਮ ਸਿੰਘ ਗਿੱਲ ਹੋਰਾਂ ਨੂੰ ਬਹੁਤ ਵੱਡੀਆਂ ਮੁਬਾਰਕਾਂ ਨੇ।
ਲਵੀ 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 ਤਖਤੂਪੁਰਾ, ਲਵੀ ਤਖਤੂਪੁਰਾ ਦੇ ਤਿੰਨ ਜੱਫੇ ਹਰਜਿੰਦਰ ਆਸਟ੍ਰੇਲੀਆ ਤੇ ਨਾਲ ਜੱਸਾ ਗਿੱਲ ਆਸਟ੍ਰੇਲੀਆ, ਇਹਨਾਂ ਭਰਾਵਾਂ ਦੇ ਵੱਲੋਂ 3 3100 ਰੁਪਏ ਦੇ ਹੋਣਗੇ। ਲਵੀ ਲਵੀ ਦੇ ਦੇ ਆਹ ਤਿੰਨ ਤਿੰਨ ਜੱਫੇ 31 3100 ਦੇ ਜੱਸਾ ਗਿੱਲ ਤੇ ਹਰਜਿੰਦਰ ਗਿੱਲ ਹੋਰਾਂ ਦੇ ਵੱਲੋਂ ਹੋ ਰਹੇ ਆ ਬੈਠੇ ਆਸਟ੍ਰੇਲੀਆ ਦੇ ਵਿੱਚ।
ਲਓ 31 3100, 31 3100। ਇਸ ਵੇਲੇ ਢੋਲ ਕੋਟੀਆ ਬਾਲਮ ਕਿ ਚੰਨ ਚਾਨਣੀ ਰਾਤ ਨਾਲ ਤੁਰੇ ਪਰਛਾਵਾਂ ਨਹੀਂ ਜਿੰਦੇ ਮੇਰੀਏ, ਮੈਂ ਕਿਹੜੀਏ ਗਲੀਏ ਆਵਾਂ ਨਹੀਂ ਜਿੰਦੇ ਮੇਰੀਏ। ਰਾਜੂ ਭਾਊ, ਰਾਜੂ ਭਾਊ, ਰਾਜੂ ਭਾਊ, ਰਾਜੂ ਭਾਊ ਬਾਲਮ ਲੋਟ ਨਾ ਆਊ।
ਉਹ ਰਾਜੂ ਭਾਊ ਦੇ ਤਿੰਨ ਜੱਫੇ 4100 ਹੋਣਗੇ ਬਾਈ।
ਇਹ ਹੈ,
ਜੱਸਾ ਹਰਜਿੰਦਰ ਗਿੱਲ ਆਸਟ੍ਰੇਲੀਆ ਵਾਲੇ ਇਹਨਾਂ ਭਰਾਵਾਂ ਦੇ ਵੱਲੋਂ ਰਾਜੂ ਭਾਊ ਦੇ ਤਿੰਨ ਜੱਫੇ 4100 ਦੇ ਹੋਣੇ ਆ, 4100 ਦੇ ਹੋਣਗੇ। ਪਟਨਾ ਵਾਲਾ ਮੈਂ ਕਬੱਡੀ ਪਾ ਰਿਹਾ। ਲੈ ਵੀ ਆ ਨੌਜਵਾਨ, ਇਹ ਬੱਗੇ ਪਿੱਪਲ ਦਾ ਪੋਤਾ, ਪੱਤਣਾ ਵਾਲੇ ਪਿੱਪਲ ਦੀਆਂ ਗੱਲਾਂ ਬਾਤਾਂ। ਇਹਦਾ ਪਿਓ ਭਲਵਾਨੀ ਦੇ ਵਿੱਚ ਬਾਹਲੇ ਤਕੜੇ ਦਾਅ ਪੇਚ ਖੇਡਦਾ ਰਿਹਾ। ਉਧਰ ਲਵੀ ਤਖਤੂਪੁਰਾ, ਤਖਤੂਪੁਰਾ, ਆਹ ਤਖਤੂਪੁਰਾ, ਲਵੀ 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 ਲਵੀ, ਆ ਪਹਿਲਾ ਜੱਫਾ ਪੈ ਚੱਲਿਆ, ਆ ਪਹਿਲਾ ਜੱਫਾ ਪੈ ਚੱਲਿਆ। ਪੁਆਇੰਟ ਦੇ ਵਿੱਚ ਵਾਧੇ, ਇੱਕ ਪਾਸੇ ਮਹਿਕ ਪਟਨਾ ਵਾਲਾ ਤੇ ਤਖਤੂਪੁਰੇ ਦਾ ਲਵੀ। ਆਓ ਸਤਗਲ ਸਤਗਲ ਸਤਗਲ, ਪੁਆਇੰਟ ਜਿਹੜਾ ਲਵੀ ਦੇ ਖਾਤੇ ਹੈ।
ਇਹ ਆ ਲਵੀ ਤਖਤੂਪੁਰੇ ਵਾਲਾ। ਅੱਜ ਖੁਰੰਜਾਂ ਦੇ ਵਿੱਚ ਮੁੰਡੇ ਨੇ ਚਿੱਬ ਕੱਢਤੇ, ਵੱਡੇ ਵੱਡੇ ਰੇਡਰੋ ਜੱਟ ਨੇ ਆ ਦੱਬ ਤੇ, ਵੱਡੇ ਵੱਡੇ ਰੇਡਰੋ ਜੱਟ ਨੇ ਆ ਦੱਬ ਤੇ। ਇਹ ਕਹਿੰਦੇ ਨੌਜਵਾਨ ਤਖਤੂਪੁਰੇ ਤੋਂ ਆਇਆ ਗੁਲਾਬੂ ਖਾਨ। ਅੱਲਾਹੂ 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 ਦਾ ਆਵਾਜ਼ਾਂ ਆਵੇ, ਕੁੱਲੀ ਨਹੀਂ ਫਕੀਰ ਦੀ ਵਿੱਚੋਂ। ਇਹ ਹੈ ਗੁਲਾਬੂ ਖਾਨ ਤੋਂਬੜ ਭੰਨ ਵਾਲਾ। ਅਗਲੀ ਰੇਡ ਤੇ ਜਸਵਿੰਦਰ ਜ਼ਿਕਰ ਕਰ ਰਿਹਾ।
ਓਏ ਆਪਣੇ ਬੱਚਿਆਂ ਨੂੰ ਹਿੰਮਤੀ ਤੇ ਨਿਡਰ ਬਣਾ ਲਓ, ਓਏ ਆਪਣੇ ਬੱਚਿਆਂ ਨੂੰ ਹਿੰਮਤੀ ਤੇ ਨਿਡਰ ਬਣਾ ਲਓ, ਕਿਉਂਕਿ ਆਜ਼ਾਦੀ ਨਚਾਰਾਂ ਅੱਗੇ ਨਹੀਂ ਪੰਮਿਆ, ਹਥਿਆਰਾਂ ਅੱਗੇ ਨੱਚਦੀ ਹੈ। ਆਪਣੇ ਬੱਚਿਆਂ ਨੂੰ ਹਿੰਮਤੀ ਤੇ ਨਿਡਰ ਬਣਾਓ, ਆਜ਼ਾਦੀ ਨਚਾਰਾਂ ਅੱਗੇ ਨਹੀਂ, ਹਥਿਆਰਾਂ ਅੱਗੇ ਨੱਚਦੀ ਹੈ, ਆਜ਼ਾਦੀ ਹਥਿਆਰਾਂ ਅੱਗੇ ਨੱਚਦੀ ਹੈ। ਆਓ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਾ ਹੋਇਆ ਬਾਲਮ, ਇਹ ਧੂੜਕੋਟ ਦੀ ਧਰਤੀ ਹੈ। ਕਬੱਡੀ ਖਿਡਾਰੀ ਤੇ ਰਾਈਡਰ ਗੁਰਨਾਮ ਗਾਮੇ ਦਾ ਪੁੱਤ ਕਬੱਡੀ ਪਾ ਰਿਹਾ ਹੈ। ਤੇ ਨੇ ਭਿੰਦਰ ਵਰਗੇ, ਆਓ ਗੁਰਪ੍ਰੀਤ।
ਇਹ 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 ਵਾਹ ਓਏ ਗੱਭਰੂ ਹੈ। ਉਹ ਖੁਰਨਾਂ ਵਾਲਿਓ, ਮੈਚ ਵਧੀਆ ਲੱਗ ਰਿਹਾ, ਇੱਕ ਵਾਰੀ ਤਾੜੀਆਂ ਜ਼ੋਰਦਾਰ। ਇਸ ਵੇਲੇ ਸਿਰਾ ਲੱਗਿਆ ਪਿਆ, ਇਸ ਵੇਲੇ ਸਿਰਾ ਲੱਗਿਆ ਪਿਆ ਮੇਰੇ ਵੀਰੋ। ਉਹੀ ਉਹੀ ਪਰ ਕਹਿੰਦੇ ਨੀਟਾ ਘਾਂਗੇ ਵਾਲਾ ਕਿ ਭੱਜਿਆਂ ਨੂੰ ਇੱਕੋ ਜਿਹੇ ਵਾਹਨ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਨ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ, ਧੁੰਮ ਪੈ ਗਈ ਖੁਰਜਾਂ ਦੇ ਕਬੱਡੀ ਕੱਪ ਦੀ।
ਆਓ ਧੰਮ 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 ਇਹ ਪਊਗੀ। ਇਧਰਲੇ ਪਾਸੇ ਰਾਜੂ ਭਾਊ ਫੇਰ ਟੱਗਣ ਲੱਗਿਆ, ਇਹ ਤੇ ਬੱਲੇ ਬੱਲੇ ਕਰਾ ਗਿਆ, ਲਾ ਗਿਆ ਲੱਕ ਦਾ ਵਿੱਚ। ਇਹਦੇ ਦੋ ਜੱਫੇ ਹੋ ਗਏ, 4100 ਦੇ ਤਿੰਨ ਨੇ। ਜਿੰਦਾ ਗਿੱਲ ਤੇ ਜੋਸਾ ਗਿੱਲ ਸਾਡੇ ਛੋਟੇ ਵੀਰ ਉਹ ਬੈਠੇ ਆਸਟ੍ਰੇਲੀਆ ਦੇ ਵਿੱਚ। ਦੋ ਜੱਫੇ ਹੋ ਗਏ ਤੇ ਤੀਜਾ ਲੱਗ ਗਿਆ ਤੇ 4100 ਪੱਕਾ।
ਪੱਕਾ ਪੱਕਾ। ਲੈ ਵੀ ਜਗਨਾਮ ਬਰਾੜਾ ਸਰਪੰਚ ਸਾਹਿਬ, ਸਾਰੀ ਗ੍ਰਾਮ ਪੰਚਾਇਤ ਨੂੰ ਮੁਬਾਰਕਾਂ ਨੇ। ਦੇਖ ਮੇਲਾ ਤੇਰਾ ਪਿੰਡ ਵਾਲਾ ਸਿਰੇ ਦਾ ਰਾਜਾ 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 ਰਾਜਾ। ਏ ਏ ਏ ਏ ਏ ਏ ਏ ਕੁੰਡੀ ਤੇ ਕੁੰਡੀ ਅੜਦੀ ਐ, ਕੁੰਡੀ ਤੇ ਕੁੰਡੀ ਅੜਦੀ ਐ।
ਉਧਰ ਕਹਿੰਦੇ ਸਵਰਨ ਖੜੁੰਜ, ਗੋਪੀ ਖੜੁੰਜ, ਇਹਦੀ ਰੇਟ ਤੇ 500 ਲੱਗਿਆ। ਜੇ ਜੱਫਾ ਲੱਗ ਗਿਆ ਤੇ ਜਾਫੀ ਨੂੰ ਨਹੀਂ ਇਹਦੇ ਖਾਤੇ ਪੈਣਾ। ਨਵੀਂ ਡਬਲ ਟੱਚ ਪੁਆਇੰਟ ਜਿਹੜਾ ਬਾਲਮ ਦੇ ਖਾਤੇ ਆਏ 500 ਰੁਪਈਆ ਸਵਰਨ ਖੜੁੰਜ ਤੇ ਗੋਪੀ ਖੜੁੰਜ ਇਹਨਾਂ ਭਰਾਵਾਂ ਦੇ ਵੱਲੋਂ ਆਓ, ਭਰਾਵਾਂ ਦੇ ਵੱਲੋਂ ਆਏ ਆ।
ਲਓ ਸਾਹਮਣੇ ਕਹਿੰਦੇ ਮਹਿਕ ਪੱਤੜ ਮੁੰਡਾ ਅੱਜ ਦੇ ਸਮੇਂ ਦਾ ਕਹਿੰਦੇ ਸਿਰੇ ਦਾ ਰੇਡਰ ਹੈ ਮੇਰੇ ਵੀਰੋ। ਅੱਜ ਦੇ ਸਮੇਂ ਦੇ ਵਿੱਚ ਚੋਟੀ ਚੋਟੀ ਦੇ ਜਾਫੀਆਂ ਤੇ ਰੇਡਾਂ ਪਾਉਂਦਾ। ਲੈ ਵੀ ਜਗਸੀਰ ਸੈਕਟਰੀ, ਦੇਖ ਮੁੰਡਾ ਛਾਇਆ ਫਿਰਦਾ, ਦੇਖ ਮੁੰਡਾ ਛਾਇਆ ਫਿਰਦਾ। ਇਸ ਵੇਲੇ ਰਮਨ ਰਮਨ ਭਗਤੇ ਵਾਲਾ ਕੁੰਡੀ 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 ਅੜਦੀ ਐ, ਅੜਦੀ ਐ। ਅੱਜ ਕਹਿੰਦੇ ਖੁਰਨਾ
ਦੀਆਂ ਮਹਿਫਲਾਂ 'ਚ ਆਹ ਨਿੱਤ ਤੇਰੀ ਗੱਲ ਹੁੰਦੀ ਯਾਰਾਂ ਦੀਆਂ ਮਹਿਫਲਾਂ 'ਚ ਨਿੱਤ ਤੇਰੀ ਗੱਲ।
ਲੈ ਵੀ ਅਕਾਲ ਗੜੀਆ ਕੀ ਚੱਕਰ ਹੈ? ਹੋਲਡ ਵਾਲਾ ਨੰਬਰ ਕਲੀਅਰ ਕਰੋ। ਮੈਨੂੰ ਲੱਗਦਾ ਘਮਿਆਰੇ ਵਾਲਿਆ ਪੋਪਲੇ ਲਹਿੰਦੇ ਲੱਗਦੇ ਆ, ਪੋਪਲੇ ਲਹਿੰਦੇ ਲੱਗਦੇ ਆ। ਐਨ ਸਿਰੇ ਦਾ ਮੈਚ ਹੈ ਮੇਰੇ ਵੀਰੋ।
ਹੋਲਡ ਤੇ ਪੁਆਇੰਟ ਲੈ ਵੀ ਰਵੀ, ਹੋਲਡ ਵਾਲੇ ਤੇ ਹੀ ਆ ਨਾ ਸਾਰਾ ਕੁਝ, ਹੋਲਡ ਤੇ ਹੀ ਆ ਨਾ। ਹੋਲਡ ਪੁਆਇੰਟ ਇੱਕ ਕੀਤਾ ਗਿਆ, ਹੋਲਡ ਚੈੱਕ ਕਰਕੇ ਜਿਹਦੇ ਖਾਤੇ 'ਚ ਡਿੱਗ ਪਿਆ ਉਹਦੇ ਖਾਤੇ 'ਚ ਮੈਚ ਡਿੱਗ ਪਿਆ, ਹੋਲਡ ਚੈੱਕ ਕਰਿਓ।
ਹੋਲਡ ਵਾਲਾ ਨੰਬਰ ਕਲੀਅਰ ਕਰੋ, ਹੋਲਡ ਵਾਲਾ ਨੰਬਰ। ਆਏ ਸਾਲ 23ਵਾਂ ਮੇਲਾ ਸੈਮੀਫਾਈਨਲ ਚੱਲ ਰਿਹਾ ਦੂਸਰਾ। 24 ਮੇਰੀਆਂ ਨੀਆਂ ਰੱਖ ਦਿੱਤੀਆਂ। ਕਹਿੰਦੇ ਸਰਦਾਰ ਗੁਰਨੇਕ ਸਿੰਘ ਜੀ ਮਾਨ ਤੇ ਸਵਰਗੀਆ ਹਰਨੇਕ ਸਿੰਘ ਮਾਨ, ਉਹਨਾਂ ਨੇ ਕਹਿੰਦੇ ਮੇਰੇ ਵੀਰੋ 24ਵੇਂ ਮੇਲੇ ਦੀਆਂ ਨੀਆਂ ਰੱਖ ਦਿੱਤੀਆਂ। 75,000 ਪਹਿਲਾ ਪ੍ਰਾਈਜ਼ ਉਸ ਪਰਿਵਾਰ ਵੱਲੋਂ ਦਿੱਤਾ ਜਾਣਾ ਹੈ। ਰਾਜਪ੍ਰੀਤ ਸਿੰਘ ਜੀ ਗਿੱਲ ਤੇ ਗੁਰਪ੍ਰੀਤ ਸਿੰਘ ਜੀ ਗਿੱਲ ਕਹਿੰਦੇ 52,000 ਸਾਡੇ ਵੱਲੋਂ ਹੋਣਾ ਹੈ। ਆਉਂਦੇ ਸਾਲ ਦੇ ਲਈ ਇਹਨਾਂ ਭਰਾਵਾਂ ਵੱਲੋਂ ਯੋਗਦਾਨ ਹੋਊ 52,000, 52 ਹਫ਼ਤਿਆਂ ਨੂੰ ਦੇਣਾ ਮੇਰੇ ਵੀਰੋ, ਇੱਕ ਸਾਲ ਨੂੰ ਦੇਣਾ, 365 ਦਿਨਾਂ ਨੂੰ ਦੇਣਾ, 12 ਮਹੀਨਿਆਂ ਨੂੰ ਦੇਣਾ, 52 ਹਫ਼ਤਿਆਂ ਨੂੰ ਦੇਣਾ, 5,25,600 ਮਿੰਟਾਂ ਨੂੰ ਕਹਿੰਦੇ ਦੇ ਦੇਣਾ ਮੇਰੇ ਵੀਰੋ। ਇਹ ਵੀ ਮਾਣ ਵਾਲੀ ਗੱਲ ਹੈ। 24ਵਾਂ ਸਾਲਾਨਾ ਮੇਲਾ ਹੋਵੇਗਾ। ਤੁਹਾਡਾ ਸਾਰਿਆਂ ਦਾ ਧੰਨਵਾਦ ਹੋਵੇਗਾ। ਹੋਲਡ ਨੰਬਰ ਕਲੀਅਰ ਕੀਤਾ ਜਾ ਰਿਹਾ ਹੈ।
ਛੇਤੀ ਦੱਸੋ, ਛੇਤੀ ਦੱਸੋ। ਕਹਿੰਦੇ ਮੂਰਖ ਬੰਦੇ ਤੋਂ ਤਾਰੀਫਾਂ ਸੁਣਨ ਦੇ ਨਾਲੋਂ ਕਿਸੇ ਸਿਆਣੇ ਬੰਦੇ ਦੀਆਂ ਝਿੜਕਾਂ ਸੁਣ ਲੈਣੀਆਂ ਚਾਹੀਦੀਆਂ ਨੇ। ਆਓ ਮੂਰਖ ਦੀਆਂ ਤਾਰੀਫਾਂ ਸੁਣਨ ਦੇ ਨਾਲੋਂ ਸਿਆਣੇ ਬੰਦੇ ਦੀਆਂ ਝਿੜਕਾਂ ਸੁਣ ਲੈਣੀਆਂ ਚਾਹੀਦੀਆਂ ਨੇ, ਉਹ ਬਹੁਤ ਕੁਝ ਦੱਸ ਜਾਂਦੀਆਂ ਨੇ। ਅੱਜ ਤੇ ਕਹਿੰਦੇ ਕਮਾਲ ਹੋਈ ਪਈ ਆ ਖੁਣਝਾਂ ਦੇ ਵਿੱਚ। ਤੇਲੂਪੁਰੇ ਵਾਲਾ ਹਰਪ੍ਰੀਤ ਆਇਆ ਹੈ, ਬਾਈ ਗੁਰਪ੍ਰੀਤ ਵਰਗੇ ਆਏ ਨੇ, ਬਾਪੂ ਰਣਜੀਤ ਸਿੰਘ ਹੋਰੀ ਆਏ ਆ, ਨਾਲ ਜਿਵੇਂ ਕਹਿੰਦੇ ਬਲਕਰਨ ਸਿੰਘ ਵਰਗੇ। ਹਰ ਜਿਵੇਂ ਕਹਿੰਦੇ ਨੇ ਬਹੁਤ ਵੱਡੀਆਂ ਗੱਲਾਂ ਹੋਣਗੀਆਂ ਅੱਜ ਦੇ ਕਬੱਡੀ ਕੱਪ ਦੇ ਵਿੱਚ। ਬਾਈ ਹਰਪ੍ਰੀਤ ਤੇਲੂਪੁਰੀਆ, ਨਾਲ ਕਹਿੰਦੇ ਗੁਰਪ੍ਰੀਤ ਤੇ ਬਾਪੂ ਰਣਜੀਤ ਸਿੰਘ ਹੋਰੀ ਆਏ ਆ। ਜਗਨਾਮ ਸਰਪੰਚ ਸਰਬਸੰਮਤੀ ਦੇ ਨਾਲ ਪਿੰਡ ਨੇ ਚੁਣਿਆ ਤੇ ਪਿੰਡ ਉਹਨੂੰ ਚੁਣਦਾ ਜਿਹਦੇ ਤੇ ਉਮੀਦਾਂ ਹੋਣ, ਜਿਹਦੇ ਤੇ ਪਿਆਰ ਵਧਿਆ ਹੋਵੇ, ਜਿਹੜਾ ਸਾਂਝੀ ਗੱਲ ਤਸੱਲੀ ਦੇ ਨਾਲ ਠੋਕ ਕੇ ਕਰਦਾ ਹੋਵੇ। ਜਗਨਾਮ
ਸਾਰੇ ਨਗਰ ਨੇ ਇਹ ਜ਼ਿੰਮੇਵਾਰੀ ਦੀ ਪੰਡ ਸਿਰ ਤੇ ਰੱਖੀ ਹੈ ਮੇਰੇ ਵੀਰੋ। ਇਹ ਮਾਣ ਬਖਸ਼ਿਆ ਸਾਰੇ ਪਿੰਡ ਨੇ ਜਗਨਾਮ ਸਿੰਘ ਜੀ ਬਰਾੜ ਸਰਪੰਚ ਹੋਰਾਂ ਨੂੰ ਇਹ ਮਾਣ ਬਖਸ਼ਿਆ। ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ। ਨੰਬਰ ਕਲੀਅਰ ਹੋ ਗਿਆ ਜੀ ਰਵੀ? ਕਰੋ ਕਲੀਅਰ ਜਲਦੀ ਜਲਦੀ ਦੇ ਨਾਲ ਨੰਬਰ ਕਲੀਅਰ ਕਰ ਦਈਏ। ਧੂੜ ਕੋਟੀਆ ਬਾਜੇ ਰਾਜੇ।
ਹੁਣ ਉਡੀਕ ਕਾਹਦੀ ਆ ਯਾਰ, ਮੈਨੂੰ ਇਹ ਨਹੀਂ ਪਤਾ ਲੱਗਦਾ। ਜਿਵੇਂ ਕਹਿੰਦੇ ਹੁੰਦਾ ਨਾ, ਖਾੜੇ 'ਚ ਢੋਲਕੀ ਵਾਲਾ ਤਾਂ ਨਹੀਂ ਭੱਜ ਗਿਆ ਕੋਈ। ਵਿਆਹ ਦੇ ਵਿੱਚ ਲਾਗੀਆਂ ਤੇ ਬਹੁਤ ਪੈਂਦੀਆਂ ਹੁੰਦੀਆਂ ਜੇ ਕੁਛ 19 21 ਹੋ ਜੇ ਤਾਂ।
ਆਜੋ ਯਾਰ, ਗਰਾਊਂਡ ਦੇ ਵਿੱਚ ਕੀ ਰੌਲਾ ਹੈ? ਅੰਦਾਜ਼ੇ ਦੇ ਨਾਲ ਨਾਪਿਆ ਕਰੋ ਓਏ, ਅੰਦਾਜ਼ੇ ਦੇ ਨਾਲ ਨਾ ਨਾਪੋ ਕਿਸੇ ਇਨਸਾਨ ਦੀ ਹਸਤੀ ਨੂੰ, ਕਿਉਂਕਿ ਖੜੇ ਹੋਏ ਪਾਣੀ ਅਕਸਰ ਡੂੰਘੇ ਹੋਇਆ ਕਰਦੇ ਆ। ਉਹ ਖੜੇ ਹੋਏ ਦਰਿਆ ਅਕਸਰ ਡੂੰਘੇ ਹੁੰਦੇ ਆ। ਅੰਦਾਜ਼ੇ ਦੇ ਨਾਲ ਨਾ ਨਾਪੋ ਕਿਸੇ ਇਨਸਾਨ ਦੀ ਹਸਤੀ ਨੂੰ। ਬਲਜਿੰਦਰ ਸਿੰਘ ਜੀ ਸਰਪੰਚ ਪਿੰਡ ਤੰਬੂ ਵਾਲਾ, ਬਹੁਤ ਵੱਡਾ ਮਾਣ ਸਤਿਕਾਰ, ਵੱਡਾ ਪਿਆਰ ਹੈ। ਸੋ ਅਮਰੀਕ ਬਲਜਿੰਦਰ ਸਿੰਘ ਜੀ ਸਰਪੰਚ ਪਿੰਡ ਤੰਬੂ ਵਾਲਾ। ਹਨੀ ਸੇਖੋਂ ਜੀ, ਬਹੁਤ ਵੱਡਾ ਮਾਣ, ਵੱਡਾ ਪਿਆਰ ਦਿੱਤਾ ਹਨੀ ਸੇਖੋਂ, ਬਹੁਤ ਵੱਡਾ ਧੰਨਵਾਦ ਹੈ ਭਰਾ ਸਾਡਾ ਹਨੀ ਸੇਖੋਂ ਜੀ।
ਲਓ ਕਹਿੰਦੇ ਇਸੇ ਲਈ ਸਵਾਲ ਹੀ ਆ, ਬਿੰਦੂ ਤਿਆਰ ਹੈ ਪੰਜਾਬੀ ਵੀਰੋ। ਪਈ ਹੋਈ ਰੇਡ, ਚਾਰ ਜਾਫੀ ਤਿਆਰ ਨੇ। ਲਵੀ ਤਖਤੂਪੁਰੇ ਵਾਲਾ ਧੂੜਕੋਟੀਆ ਰਾਜਾ ਨਾਲ ਰਮਨਾ ਭਗਤੇ ਭਾਈ ਦਾ ਮੇਰੇ ਵੀਰੋ। ਇਸ ਵੇਲੇ ਲਵੀ ਤਖਤੂਪੁਰੇ ਵਾਲਾ ਲਾ ਗਿਆ ਸਿਰਾ, ਆਓ ਲਾ ਗਿਆ ਸਿਰਾ।
ਪਰ number, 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 number. Balu ji, ਕਰਿਓ ਇਸ਼ਾਰਾ।
ਰੈਫਰੀ ਦੱਸੂ, ਰੈਫਰੀ ਦੱਸੂ। ਲੜਦਾ ਕਾਸ ਤੋਂ ਹੈ? ਪਿਆਰ ਨਾਲ। ਨੰਬਰ 10,000 ਜਿਹੜੇ ਪਾਸੇ ਆ ਬਾਈ।
ਨੰਬਰ ਤੇ ਕਲੀਅਰ ਕਰ ਦੇ।
ਰੈਫਰੀ, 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 ਡਰਨਾ, ਦਬਾਅ ਨਾ ਮੰਨ ਕਿਸੇ ਦਾ, ਬਾਲੋ ਨਾ ਸੁਣ।
ਉਹ ਨੰਬਰ ਤੇ ਕਲੀਅਰ ਕਰ।
ਮਾੜੀ ਵਾਲਿਆ ਜੀਵਨ, ਮਾੜੀ ਵਾਲਾ ਜੀਵਨ ਆਇਆ ਭਰਾ ਯਾਰਾਂ ਦਾ। ਜਾਂ ਬਾਹਰਲਾ ਬੰਦਾ ਕੋਈ, ਬਾਹਰਲਾ ਬੰਦਾ ਕੋਈ ਇੰਟਰਫੇਅਰ ਨਾ ਕਰੇ। ਤੇ ਰੈਫਰੀ ਨੂੰ ਮੇਰੀ ਬੇਨਤੀ ਹੈ, ਡਿਸੀਜਨ ਤੂੰ ਆਪ ਦਾ ਦੇਣਾ, ਬਾਹਰਲਿਆਂ ਦਾ ਨਹੀਂ। ਰੈਫਰੀ ਆਹੀ ਫੈਸਲਾ ਦੇਣਾ ਸੀ ਤੇ ਪਤੰਦਰਾ ਡੂਢ ਘੰਟਾ ਰੁਕਿਆ ਕਿਉਂ? ਨਾਲ ਦੀ ਨਾਲ ਫੈਸਲਾ ਦਿਆ ਕਰ, ਫੈਸਲਾ ਔਨ the spot ਚਾਹੀਦਾ ਹੈ। ਐਦਾਂ ਦੇ ਨਾਲ ਮਸਲੇ ਵਿਗੜ ਜਾਂਦੇ ਆ। ਪਿਆਰ ਨਾਲ ਨਿਬੜੋ, ਨਿਬੜ ਜਾਂਦੇ ਆ, ਤੇ ਜਿੱਦ ਨਾਲ ਮਸਲੇ ਵਿਗੜ ਜਾਂਦੇ ਆ।
ਜਿਹੜਾ ਉਹ ਨੰਬਰ ਆ ਜੀ, ਉਹ ਰੇਡਰ ਨੂੰ ਦਿੱਤਾ ਗਿਆ ਹੈ। ਸੋ ਮੈਂ ਬੇਨਤੀ ਕਰਾਂ ਸਾਰੇ ਭਰਾਵਾਂ ਨੂੰ, ਲਓ ਇਸ ਵੇਲੇ ਬਾਲਮ ਧੂੜਕੋਟੀਆ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ। ਰੇਡ ਪਾਤੀ ਆ ਬਾਲਮ ਨੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ।
ਗਰਾਊਂਡ 'ਚ ਕੋਈ ਫਾਲਤੂ ਬੰਦਾ ਨਾ ਅੰਦਰ ਹੋਵੇ, ਰੀਪਲੇ ਵੇਖਣਾ।
ਇੱਕ ਬੇਨਤੀ ਹੈ, ਉਹ ਸਾਹਮਣੇ
ਧੂੜਕੋਟੀਆ, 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 ਉਹ ਭੱਜ ਗਿਆ, ਉਹ ਭੱਜ ਗਿਆ।
ਇੱਕ ਤਾਂ ਸਿੱਧੂ ਮੂਸੇਵਾਲਾ ਤੇ ਦੂਜੀ ਇਹਦੀ ਥਾਪੀ ਦੀ ਯਾਦ ਰਹਿਣੀ ਆ, ਤਾੜੀ ਮਾਰੋ।
ਏ ਆ
ਏ
ਐਨ ਜੱਸਾ ਸਮਾਧ, ਬਹੁਤ ਬਹੁਤ ਧੰਨਵਾਦ। ਫਾਈਨਲ ਮੈਚ ਹੋਊਗਾ
ਧੂੜ ਕੋਟਸੀ ਤੇ
ਤੇ ਵਾਦੀਆਂ,
ਧੂੜ ਕੋਟਣੀ ਤੇ ਵਾਦੀਆਂ।
ਇਹ ਟੀਮਾਂ ਜਿਹੜੀਆਂ ਜਲਦ ਗਰਾਊਂਡ 'ਚ ਆਓ ਜੀ, ਧੂੜ ਕੋਟਨਸੀ।
ਹੁਣ ਕਈਆਂ ਨੂੰ ਮੇਲਾ ਚੰਗਾ ਨਹੀਂ ਲੱਗਣਾ ਸੋਨੀ। ਹੈਲੋ।
ਇਹ ਟੀਮਾਂ ਜਿਹੜੀਆਂ ਜਲਦ ਗਰਾਊਂਡ 'ਚ ਆਉਣਗੀਆਂ। ਕਹਿੰਦੇ ਮੇਰੇ ਵੀਰੋ, ਅੱਜ ਦਾ ਮੇਲਾ ਇੱਕ ਸਿਰੇ ਦਾ ਮੇਲਾ ਹੋ ਨਿਬੜਿਆ। ਸਾਰੇ ਨਗਰ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਐ। ਮੈਂ ਬੇਨਤੀ ਕਰੂੰਗਾ, ਆ ਵੀ ਥਾਂਦੇ ਵਾਲੀਆ ਪੰਮਿਆ, ਪੰਮਾ ਥਾਂਦੇਵਾਲ ਤੇ ਨਾਲ ਅੰਤਾ ਥਾਂਦੇਵਾਲ ਸਾਡੇ ਭਰਾ, ਉਹ ਵੀ ਖੇਡ ਮੈਦਾਨ ਦੇ ਵਿੱਚ ਆ ਜਾਣ। ਅੱਜ ਮਾਨ ਸਨਮਾਨ ਵੀ ਕੀਤਾ ਜਾਣਾ ਹੈ ਇਹਨਾਂ ਮਹਾਨ ਕਬੱਡੀ ਖਿਡਾਰੀਆਂ ਦਾ, ਔਰ ਉਚੇਚੇ ਤੌਰ ਤੇ ਸਾਰੇ ਪਿੰਡ ਵੱਲੋਂ ਅਸੀਂ ਧੰਨਵਾਦ ਵੀ ਕਰਦੇ ਹਾਂ ਇਹਨਾਂ ਸਾਰੇ ਭਰਾਵਾਂ ਦਾ। ਮੇਰੇ ਵੀਰੋ, ਆ ਵੀ ਅੰਤ ਹੈ ਨਾਲ ਪੰਮਿਆ ਗਰਾਊਂਡ ਦੇ ਵਿੱਚ, ਇਹ ਕਬੱਡੀ ਦੇ ਮਹਾਨ ਖਿਡਾਰੀ ਹੈ।